ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੋਕ ਗੀਤਾਂ ਨੂੰ ਪ੍ਰੇਮ ਕਰਨ ਵਾਲੇ ਸਰੋਤਿਆਂ ਦੇ ਲਈ ਇੱਕ ਹੋਰ ਬਹੁਤ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਇਸ ਲੋਕ ਗੀਤ ਦੇ ਵਿੱਚ ਸੱਸ ਅਤੇ ਨੂੰਹ ਦੀ ਆਪਸੀ ਗੱਲਬਾਤ ਚੱਲਦੀ ਆ ਤੇ ਇਹ ਲੋਕ ਗੀਤ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਨ ਵਾਲਾ, ਤਾਂ ਹੀ ਇਸ ਦਾ ਲੁਤਫ ਆਏਗਾ ਤੁਹਾਨੂੰ। ਤੇ ਆਜੋ ਆਪਾਂ ਰਲ ਮਿਲ ਕੇ ਇਹ ਲੋਕ ਗੀਤ ਗਾਈਏ।
ਸੱਸੇ ਨੀ ਹੱਥ ਵਿੱਚ ਕੰਘੀ ਤੇ ਕਾਹੇ ਨੂੰ ਮੰਗੀ, ਕਾਹੇ ਨੂੰ ਸ਼ੱਕਰਾਂ ਵੰਡੀਆਂ ਨੀ। ਨੂੰਹੇ ਨੀ ਹੱਥ ਵਿੱਚ ਕੰਘੀ ਤੇ ਵਿਆਹਵਣ ਨੂੰ ਮੰਗੀ, ਸ਼ੋਭਾ ਨੂੰ ਸ਼ੱਕਰਾਂ ਵੰਡੀਆਂ ਨੀ। ਸੱਸੇ ਨੀ ਹੱਥ ਪਰਾਂਦਾ, ਦਿਲ ਡੁੱਬ ਡੁੱਬ ਜਾਂਦਾ, ਲਾਲ ਪਰਦੇਸਾਂ ਨੂੰ ਤੁਰ ਗਿਆ ਨੀ। ਨੂੰਹੇ ਨੀ ਕੱਢ ਫੁਲਕਾਰੀ ਕਰ ਨਣਦ ਕੁਆਰੀ, ਏਸੇ ਦੇ ਕਰਕੇ ਤੁਰ ਗਿਆ ਨੀ। ਨੂੰਹੇ ਨੀ ਕੱਢ ਕਸੀਦਾ ਤੇ ਲਾ ਛੱਡ ਦੀਦਾ, ਨਣਦ ਕੁਆਰੀ ਨੂੰ ਵਿਆਹ ਲਈਏ ਨੀ। ਸੱਸੇ ਨੀ ਲਿਪਦੀ ਬਨੇਰਾ, ਮੈਂ ਦੇਖਾਂ ਚੁਫੇਰਾ, ਲਾਲ ਪਰਦੇਸੋਂ ਘਰ ਆ ਗਿਆ ਨੀ।
ਨੂੰਹੇ ਨੀ ਨੀਲੜਾ ਘੋੜਾ ਤੇ ਦੰਮਾਂ ਦਾ ਬੋਰਾ ਲੈ ਪਰਦੇਸੀ ਘਰ ਆ ਗਿਆ ਨੀ। ਸੱਸੇ ਨੀ ਧਰੀ ਏ ਕੜਾਹੀ ਤੇ ਵੰਡੀ ਏ ਵਧਾਈ, ਬਾਰੀਂ ਵਰੀਂ ਘਰ ਆ ਗਿਆ ਨੀ। ਨੂੰਹੇ ਨੀ ਧਰੀ ਹੈ ਕੜਾਹੀ ਤੇ ਵੰਡੀ ਹੈ ਵਧਾਈ, ਮਹਿਲਾਂ ਦੇ ਦੀਵੇ ਜਗ ਪਏ ਨੀ। ਸੱਸੇ ਨੀ ਦੁੱਧਾਂ ਦੀ ਗੜਵੀ ਵਿੱਚ ਸ਼ੱਕਰ ਘੋਲੀ, ਲਾਲ ਚੁਬਾਰੇ ਤੇ ਚੜ੍ਹ ਗਿਆ ਨੀ। ਨੂੰਹੇ ਨੀ ਚਮਕਣ ਤਾਰੇ ਤੂੰ ਚੜ੍ਹ ਜਾ ਚੁਬਾਰੇ, ਪਲੰਘ ਡਾਹੇ ਸੂਹੇ ਰੰਗਲੇ ਨੀ।
ਧੰਨਵਾਦ।